ਸੁੱਖਾ ਸਿੰਘ ਕਹਿੰਦਾ ਆਵਾਜ਼ ਮਾਰ ਕੇ ਬੀਬੀਆਂ ਨੂੰ, ਭਾਈ ਅਸੀਂ ਤੁਹਾਨੂੰ ਹੱਥ ਤਾਂ ਲਾਉਣਾ ਨਹੀਂ, ਆਪਦਾ ਸੋਨਾ ਸਾਰਾ ਲਾਹ ਕੇ ਸਾਨੂੰ ਦੇ ਦਿਓ, ਆਪਦੇ ਗਹਿਣੇ ਲਾਹ ਕੇ ਸਾਨੂੰ।
ਹਾਂ। ਹਾਂਜੀ। ਲੁੱਟਣਾ ਵੀ ਹੈ। ਹਾਂ ਹਾਂ, ਤੇ ਇੱਜ਼ਤ ਦੇ ਰਹੇ ਹੈ।
ਹੁਣ ਇਹ ਲੁੱਟਣ ਆਏ ਆ ਤੇ ਗੱਲ ਆਏ ਕਰ ਰਹੇ ਆ। ਉਹਦੇ 'ਚ ਕਿਤੇ ਬੀਬੀਆਂ ਨੇ ਕੁਛ ਕੁ ਲਾਹ ਕੇ ਦਿੱਤਾ, ਇੱਕ ਕੁੜੀ ਆ ਉਹਦੇ 'ਚ, ਉਹ ਕੁੜੀ ਦੇ ਕਿਤੇ ਜਿਹੜੇ ਕੰਗਣ ਹੈ ਨਾ, ਉਹ ਹੱਥ ਛੋਟੇ ਵੱਡੇ ਹੋ ਗਏ ਤੇ ਕੰਗਣ ਛੋਟਾ ਰਹਿ ਗਿਆ, ਲਵੇ ਨਾ।
ਹਾਂਜੀ।
ਉਹਨੇ ਫੇਰ ਕਿਹਾ, ਭਾਈ ਭੈਣੇ ਤੇਰੇ ਜਿਹੜੇ ਕੰਗਣ ਪਾਏ ਆ ਤੂੰ ਵੀ ਦੇ ਦੇ, ਅਸੀਂ ਕਿਹੜਾ ਹੁਣ ਧੱਕੇ ਨਾਲ ਲਾਹੁਣੇ ਆ, ਤੂੰ ਦੇ ਦੇ ਭਾਈ, ਖਾਲਸਾ ਆਇਆ ਤੇ ਅਸੀਂ ਆਪੇ ਲਾਹ ਕੇ ਦੇ ਦਿਓ, ਕੁੜੀ ਦੇ ਲੈਣ ਨਾ।
ਦੇ ਦੇ। ਆਪ ਲਾ ਕੇ ਦੇ ਦੇ। ਹਾਂ।
ਹੁਣ ਜਿਹੜੀਆਂ ਉੱਥੇ ਬੀਬੀਆਂ ਵੱਡੀ ਉਮਰ ਦੀਆਂ, ਉਹ ਡਰੀਆਂ ਵੀ ਆ, ਜਿਹੜੇ ਅੱਜ ਤੱਕ ਹਮਲਾਵਰ ਆਉਂਦੇ ਸੀ ਦਿੱਲੀ, ਉਹਨਾਂ ਤੋਂ ਡਰੀਆਂ ਵੀ ਆ ਵੀ ਯਾਰ ਪਤਾ ਨਹੀਂ ਕੀ ਹਾਲਾਤ ਕਰਨ ਇਹ, ਕੁੜੀ ਨੂੰ ਮਾਰ ਹੀ ਨਾ ਦੇਣ ਕੰਗਣਾ ਪਿੱਛੇ, ਉਹਨਾਂ ਨੂੰ ਨਹੀਂ ਪਤਾ ਵੀ ਇਹ ਕੌਣ ਆਏ ਵੇ ਆ।
ਉਹ ਕਿੱਦਾਂ ਦੇ ਸੀ? ਹਾਂਜੀ ਹਾਂਜੀ। ਜੀ।
ਉਹ ਜਦੋਂ ਕੁੜੀ ਨੇ ਆਏ, ਕੁੜੀ ਦਾ ਉਹਨੇ ਖਿੱਚ ਕੇ ਕੰਗਣ ਇੱਕ ਵੱਡੀ ਉਮਰ ਦੀ ਬੀਬੀ ਨੇ ਲਾਹਿਆ, ਕੁੜੀ ਦਾ ਹੱਥ ਛਿੱਲਿਆ ਗਿਆ। ਉਹਨੂੰ ਗੁੱਸਾ ਆਇਆ ਕਿਤੇ ਕੁੜੀ ਨੂੰ, ਕਹਿੰਦੀ ਨਾਲੇ ਸਾਨੂੰ ਭੈਣਾਂ ਕਹੀ ਜਾਂਦੇ ਆ, ਨਾਲੇ ਸਾਡੇ ਗਹਿਣੇ ਖੋਹੀ ਜਾਂਦੇ।
ਹਾਂ
ਸੁੱਖਾ ਸਿੰਘ ਦੇ ਦਿਲ 'ਚ ਵੱਜੀ ਇਹ ਗੱਲ, ਉਹਨੂੰ ਬਹੁਤ ਉਹਦਾ ਮਨ ਉਦਾਸ ਹੋਇਆ।
ਹਾਂ ਹਾਂ।
ਉਹਨੇ ਕੀ ਕੀਤਾ, ਸਿੰਘਾਂ ਨੂੰ ਕਹਿੰਦਾ ਜਿੰਨਾ ਵੀ ਲੁੱਟ ਮਾਰ ਦਾ ਸਮਾਨ ਲੈ ਕੇ ਆਏ ਆ ਨਾ, ਉਹ ਕੁੜੀ ਦੇ ਪੈਰਾਂ 'ਚ ਢੇਰ ਕਰ ਦਿਓ।
ਵਾਪਸ ਦੇ ਦਿਓ। ਬਾਕੀ ਵੀ, ਬਾਕੀ ਵੀ।
ਲੋਕਾਂ ਦਾ ਵੀ, ਉਹਦਾ ਵਾਪਸ ਤਾਂ ਦੇਣਾ ਹੀ ਸੀ, ਲੋਕਾਂ ਦਾ ਵੀ ਉਹਦੇ ਪੈਰਾਂ 'ਚ ਢੇਰ ਕਰਕੇ ਕਹਿੰਦਾ ਵੀ ਗਲਤੀ ਹੋ ਗਈ ਭੈਣੇ, ਹਨਾ, ਤੂੰ ਮੈਨੂੰ ਕਹਿੰਦਾ ਬੱਜਰ ਪਾਪ ਕਰਨ ਤੋਂ ਰੋਕ ਲਿਆ, ਤੂੰ ਮੈਨੂੰ ਯਾਦ ਕਰਾਤਾ ਵੀ ਤੁਸੀਂ ਸਾਡੀਆਂ ਭੈਣਾਂ ਹੋ ਤੇ ਅਸੀਂ ਭਾਵੇਂ ਅਸੀਂ ਤੁਹਾਨੂੰ ਹੱਥ ਨਹੀਂ ਲਾ ਰਹੇ, ਤੁਸੀਂ ਧੱਕਾ ਨਹੀਂ ਕਰ ਰਹੇ, ਪਰ ਅਸੀਂ ਲੁੱਟ ਤਾਂ ਕਰ ਹੀ ਰਹੇ ਨਾ।
ਹਾਂਜੀ। ਹਾਂ ਹਾਂ ਹਾਂ।
ਉਹ ਜਿਹੜੀ ਕੁੜੀ ਦੀ ਮਾਂ ਸੀ, ਉਹ ਕੁੜੀ ਨੂੰ ਕਵੇ, ਕਹਿੰਦੀ ਜੇ ਕੋਈ ਹੋਰ ਆਇਆ ਹੁੰਦਾ ਤੇਰੇ ਹੱਥ ਵੀ ਵੱਢ ਕੇ ਲੈ ਜਾਂਦਾ,
ਆਮ ਗੱਲ ਹੈ।
ਜੇ ਨਹੀਂ ਲੈਂਦੇ ਤਾਂ ਉਹਨੇ ਹੱਥ ਹੁੰਦਾ ਹੀ ਹੈ ਨਾ ਬਹੁਤ ਥਾਵਾਂ ਤੇ, ਜੇ ਆ ਮੁੰਦਰੀ ਨਹੀਂ ਲਈ ਉਂਗਲ ਵੱਢ ਕੇ ਲਾਹ ਲਓ, ਹੋਇਆ ਹੀ ਹੈ।
ਹਮਲਾਵਰ। ਹਾਂਜੀ।
ਆਪਾਂ ਬਹੁਤ ਲੰਬੀਆਂ ਸਾਖੀਆਂ ਜੇ ਆਪਾਂ ਚਲਾ ਲਈਆਂ ਉਹ ਬਾਹਲੀਆਂ ਚੱਲ ਪੈਣਗੀਆਂ।
ਹਾਂ ਹਾਂ।
ਲੋਕਾਂ ਨੇ ਕਹਿੰਦੇ ਵੀ ਉਂਗਲੀਆਂ ਵੱਢ ਕੇ ਵੀ ਮੁੰਦਰੀਆਂ ਲਾਹੀਆਂ ਇੱਥੇ ਅੰਮ੍ਰਿਤਸਰ ਸਾਹਿਬ ਜਾਂ ਕੁਝ ਵੀ ਹੋਇਆ।
ਹਾਂਜੀ। ਜੀ ਜੀ ਜੀ। ਜੀ।
ਤੇ ਉਹ ਜਦੋਂ ਉਹਨੇ ਮੋੜਿਆ ਤੇ ਉਹ ਉਦਾਸ ਵੀ ਹੋਇਆ ਇਸ ਗੱਲ ਤੇ। ਫਿਰ ਉਹ ਕਹਿੰਦੇ ਵੀ ਚਾਂਦਨੀ ਚੌਂਕ ਆ ਕੇ, ਨੇੜੇ ਤਾਂ ਹੈ ਜਾਮਾ ਮਸਜਿਦ ਚਾਂਦਨੀ ਚੌਂਕ, ਉੱਥੇ ਆ ਕੇ ਬਹੁਤ ਚਿਰ ਰੋਂਦਾ ਵੀ ਰਿਹਾ, ਹਨਾ ਵੀ।
ਹੂੰ।
ਉਹ ਗੱਲ ਕਿਤੇ ਪਹੁੰਚ ਗਈ ਬਾਬੇ ਬਘੇਲ ਸਿੰਘ ਕੋਲੇ, ਇਹ ਸਾਖੀ, ਇਹ ਘਟਨਾ ਪਹੁੰਚ ਗਈ।
ਇਹ ਵਾਲੀ। ਹਾਂਜੀ ਹਾਂਜੀ।
ਹੁਣ ਬਾਬੇ ਬਘੇਲ ਸਿੰਘ ਨੂੰ ਪਤਾ ਸੀ ਵੀ ਸੁੱਖਾ ਸਿੰਘ ਤਾਂ ਭਾਈ ਭੁਝੰਗੀ ਹੈ ਜਿਹੜਾ, ਉਹ ਸਿਆਣਾ ਹੈ, ਉਹ ਤਾਂ ਸਮਝ ਗਿਆ ਗੱਲ। ਜੇ ਕੋਈ ਹੋਰ ਹਨਾ ਬੱਚੇ ਕੋਈ ਜਾ ਕੇ ਆਏ ਧੱਕਾ ਕਰ ਜਾਣ ਕਿਸੇ ਨਾਲ, ਵੀ ਹੋ ਸਕਦਾ ਵੀ ਇਹੋ ਜਿਹੀ ਘਟਨਾ ਹੋ ਗਈ ਹੋਵੇ। ਜਿਹੜਾ ਵਪਾਰ ਮੰਡਲ ਸਾਰਾ ਇਕੱਠਾ ਹੋ ਕੇ ਗਿਆ ਨਾ, ਉਹਦੇ ਮੂਹਰੇ ਜਾ ਕੇ ਬਾਬੇ ਬਘੇਲ ਸਿੰਘ ਨੇ ਹੱਥ ਜੋੜੇ।
ਜੀ। ਹੂੰ
ਜੇਤੂ ਆ ਉਹ, ਉਸ ਟਾਈਮ ਤੇ ਦਿੱਲੀ ਦਾ ਬਾਦਸ਼ਾਹ ਉਹ ਬਾਬਾ ਬਘੇਲ ਸਿੰਘ। ਉਹਨੇ ਹੱਥ ਜੋੜੇ ਤੇ ਜਾ ਕੇ ਕਹਿੰਦਾ ਵੀ ਭਾਈ ਜਦੋਂ ਕੋਈ ਕੌਮ ਹਮਲਾਵਰ ਹੋ ਕੇ ਆਉਂਦੀ ਹੁੰਦੀ ਹੈ ਨਾ, ਗਲਤੀਆਂ ਹੋ ਜਾਂਦੀਆਂ, ਸਾਡੇ ਤੋਂ ਕੋਈ ਗਲਤੀ ਹੋ ਗਈ ਹੋਵੇ ਮਾਫ ਕਰਿਓ।
ਹੂੰ। ਹਾਏ ਹਾਏ।
ਉਹਦੀ ਇਹ ਗੱਲ ਕੀਤੀ ਤੇ ਸਾਰਾ ਵਪਾਰ ਮੰਡਲ ਗੋਡਿਆਂ ਭਾਰ ਹੋ ਗਿਆ।
ਹਾਂ
ਗੋਡਿਆਂ ਭਾਰ ਹੋ ਕੇ ਕਹਿੰਦੇ ਆ ਵੀ ਬਾਬਾ ਜੀ ਇਹ ਗੱਲ ਨਾ ਕਰੋ, ਮਾਫੀ ਅਸੀਂ ਮੰਗਦੇ ਤੁਹਾਡੇ ਤੋਂ, ਤੁਸੀਂ ਇਹ ਗੱਲ ਨਾ ਕਰੋ।
ਹਾਂ। ਜੀ। ਹਾਂਜੀ।
ਪਹਿਲੀ ਵਾਰੀ ਦਿੱਲੀ ਨੇ ਕੋਈ ਇਹੋ ਜਿਹਾ ਹਮਲਾਵਰ ਵੇਖਿਆ ਜਿਹਨੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਹੱਥ ਨਹੀਂ ਪਾਇਆ।
ਵੀ ਸਿਰਫ ਜੋ ਚਾਹੀਦਾ ਆਪਦਾ ਲਿਆ, ਲੁੱਟਿਆ।
ਮਤਲਬ ਉਹਨਾਂ ਦਾ ਰੌਲਾ ਹੀ ਲਾਲ ਕਿਲੇ ਨਾਲ ਸੀ, ਲੋਕਾਂ ਨਾਲ ਤਾਂ ਰੌਲਾ ਹੀ ਨਹੀਂ ਸੀ।
ਹਾਂ, ਰੌਲਾ ਨਹੀਂ ਸੀ।
ਪਹਿਲੀ ਵਾਰੀ ਸਾਡੀਆਂ ਕੁੜੀਆਂ ਦਿੱਲੀ ਦੀਆਂ ਗਲੀਆਂ 'ਚ ਘੁੰਮਣ ਲੱਗੀਆਂ, ਰਾਤ ਰਾਤ ਬਰਾਤੇ ਨਿਕਲ ਸਕਦੀਆਂ, ਅੱਜ ਤੱਕ ਤਾਂ ਬਾਹਰ ਹੀ ਨਹੀਂ ਨਿਕਲ ਸਕੀਆਂ।
ਹਾਂ।
ਇੰਨਾ ਜ਼ਿਆਦਾ ਡਰ ਦਾ ਮਾਹੌਲ ਆ ਇੱਥੇ, ਅੱਜ ਤੱਕ ਆਈ ਰਿਹਾ। ਉਹ ਕਹਿੰਦੇ ਅਸੀਂ ਤੁਹਾਨੂੰ ਕਹਿੰਦੇ ਆ ਵੀ ਮਹਾਰਾਜ ਨੇ ਕੋਈ ਪਰਮਾਤਮਾ ਨੇ ਕੋਈ ਸਾਡੇ ਤੇ ਮਿਹਰ ਕੀਤੀ ਹੈ ਜਿਹੜਾ ਤੁਸੀਂ ਇੱਥੇ ਆਏ ਆ। ਅੱਜ ਤੱਕ ਤਾਂ ਸਾਡੀਆਂ ਇੱਜ਼ਤਾਂ ਨੂੰ ਆ ਕੇ ਹਮਲਾਵਰ, ਤੁਸੀਂ ਦੇਖੋ ਵੀ ਨਾਦਰ ਸ਼ਾਹ ਵਰਗੇ ਆ ਕੇ, ਤੁਹਾਨੂੰ ਦੱਸੀ ਨਾ, ਮੁਸਲਮਾਨ ਕੁੜੀਆਂ ਚੱਕ ਕੇ ਲੈ ਗਏ।